ਗੁੱਡ ਮਾਰਨਿੰਗ ਗਾਇਜ਼, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਕੀ ਹਾਲ ਚਾਲ ਨੇ? ਤੇ ਸੋ ਜੀ, ਇਹ ਹੈਗੀ ਸੀ ਮਿੱਟੀ ਆਪਾਂ ਪਿੰਡ ਚੋਂ ਮੰਗਵਾਈ ਸੀਗੀ, ਖੇਤਾਂ ਚੋਂ, ਤੇ ਇਹਨੂੰ ਆਪਾਂ ਸੁਕਾਉਣਾ ਸੀ। ਗੱਡੀ 'ਚੋਂ ਆਪਾਂ ਕੱਢ ਲਈ ਸੀ, 2-3 ਦਿਨ ਗੱਡੀ 'ਚ ਹੀ ਪਈ ਰਹੀ ਹੈ ਨਾ। ਤੇ ਨਾ ਇਹਨੂੰ ਆਪਾਂ ਕੱਢ ਲਿਆ ਤੇ ਗਿੱਲੀ ਸੀ ਹੈ ਨਾ, ਇਹਨੂੰ ਧੁੱਪ ਵੀ ਲਵਾਉਣੀ ਸੀਗੀ ਤੇ ਇਹਨੂੰ ਸਾਫ਼ ਵੀ ਕਰਨਾ ਸੀ ਥੋੜ੍ਹਾ ਜਿਹਾ ਨਾ, ਕਿਉਂਕਿ ਇਹਦੇ ਵਿੱਚ ਜੜ੍ਹਾਂ ਵਗੈਰਾ ਸੀਗੀਆਂ ਤੇ ਕੱਖ ਕੰਡਾ ਜਿਹਾ ਸੀਗਾ ਇਹਦੇ ਵਿੱਚ, ਤੇ ਮੈਂ ਉਹ ਕੱਢਤਾ ਸੀ ਫਿਰ ਸਾਰਾ। ਉਹ ਕੱਢ ਕੇ ਚਲੋ ਮਿੱਟੀ ਆਪਾਂ ਫਿਰ ਸੁੱਕਣੀ ਪਾਤੀ, ਤੇ ਜਦੋਂ ਸੁੱਕ ਗਈ ਨਾ ਇਹ, ਫਿਰ ਆਪਾਂ ਚੜਾਵਾਂਗੇ ਉੱਤੇ ਛੱਤ 'ਤੇ, ਤੇ ਫਿਰ ਆਪਾਂ ਕੁਛ ਨਾ ਕੁਛ ਬੀਜਾਂਗੇ, ਸਬਜ਼ੀ ਵਗੈਰਾ ਲਗਾਵਾਂਗੇ ਆਪਾਂ। ਮੈਂ ਬਹੁਤ ਜ਼ਿਆਦਾ ਲੇਟ ਹੋ ਗਈ ਵੈਸੇ, ਹੁਣ ਪਤਾ ਕਰਾਂਗੇ ਕਿਹੜੀ ਸਬਜ਼ੀ ਲੱਗ ਸਕਦੀ, ਕਿਹੜੀ ਨਹੀਂ, ਜੋ ਵੀ ਪੋਸੀਬਲ ਹੋ ਸਕੇ ਆਪਾਂ ਉਹ ਕਰਾਂਗੇ। ਸੋ ਬਣੇ ਰਹੋ ਬਲੌਗ ਦੇ ਨਾਲ। ਜੇ ਤੁਸੀਂ ਚੈਨਲ 'ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਅਗਰ ਤੁਹਾਨੂੰ ਅੱਛਾ ਲੱਗਿਆ ਬਲੌਗ ਤਾਂ। ਠੀਕ ਹੈ, ਕੋਈ ਪ੍ਰੈਸ਼ਰ ਨਹੀਂ ਹੈਗਾ, ਅਗਰ ਤੁਹਾਨੂੰ ਚੰਗਾ ਲੱਗਦਾ ਤੁਸੀਂ ਸ਼ੇਅਰ ਕਰ ਸਕਦੇ ਹੋ। ਤੇ ਚਲੋ ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਮਿੱਟੀ ਆਪਾਂ ਕਰਤੀ ਹੋਈ ਹੈ ਤੇ ਇਹਨਾਂ ਨੂੰ ਆਪਾਂ ਇੱਦਾਂ ਇੱਧਰ ਕੂੜਾ ਕਰਕਟ ਆਪਾਂ ਵਿੱਚੋਂ ਕੱਢਿਆ, ਕੱਖ ਕੰਡਾ, ਤੇ ਬਾਕੀ ਹੁਣ ਆਪਾਂ ਮਿੱਟੀ ਨੂੰ ਸੁਕਾਵਾਂਗੇ। ਸੁੱਕਣ ਤੋਂ ਬਾਅਦ ਫਿਰ ਆਪਾਂ ਉੱਪਰ ਚੜਾਵਾਂਗੇ ਮਿੱਟੀ ਨੂੰ। ਲਾ ਤੀ ਆਪਾਂ ਢੇਰੀ ਇੱਥੇ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ? I hope ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੀ ਹਾਂ, ਤੁਸੀਂ ਵੀ ਹੱਸੋਗੇ, ਹੈ ਨਾ। ਤੇ ਮੈਂ ਨਾ ਸਬਜ਼ੀ ਵਾਲੇ ਅੰਕਲ ਆਏ ਸੀ, ਹੈ ਨਾ, Punjabi ਅੰਕਲ ਸੀਗੇ, ਆਪਾਂ ਉਹਨਾਂ ਤੋਂ ਸਬਜ਼ੀ ਲੈਂਦੇ ਹੁੰਦੇ ਅੱਜ ਕੱਲ੍ਹ, ਹੈ ਨਾ। ਤੇ ਨਾ ਉਹਨਾਂ ਤੋਂ ਨਾ ਮੈਂ ਨਾ ਦੋ ਤਿੰਨ ਸਬਜ਼ੀ ਲਿੱਤੀ, ਹੈ ਨਾ। ਜਦੋਂ ਨਾ ਟਿੰਡੇ ਲੱਤੇ ਮੈਂ ਨਾ, ਟਿੰਡੇ ਅੰਕਲ ਕਹਿੰਦੇ ਵੀ ਵੱਖਰੇ ਹੀ ਪਾ ਦੇਵਾਂ, ਉਹਨਾਂ ਨੇ ਤਾਂ ਕਿਹਾ ਵੱਖਰੇ ਹੀ ਪਾ ਦੇਵਾਂ। ਮੈਂ ਕਿਹਾ, ਹੈਂ ਬੱਕਰੀ?
ਕਹਿੰਦੇ ਨਹੀਂ ਬੱਕਰੇ ਪਾ ਦੇਵਾਂ। ਮੈਂ ਕਿਹਾ ਬੱਕਰੀਆਂ, ਮੈਂ ਕਿਹਾ ਸਮਝ ਨਹੀਂ। ਕਹਿੰਦੇ ਨਹੀਂ, ਮੈਂ ਕਿਹਾ, ਕਹਿੰਦੇ, ਮੈਂ ਕਿਹਾ ਓਹੋ, ਕਹਿੰਦੇ ਮੈਂ ਇਹ ਕਹਿ ਰਿਹਾ ਵੀ ਉਹੀ ਪਹਿਲਾਂ ਵਾਲੀ ਸਬਜ਼ੀ ਵਾਲੇ ਲਿਫਾਫੇ 'ਚ ਪਾ ਦੇਵਾਂ ਜਾਂ ਬੱਕਰੇ ਪਾ ਦੇਵਾਂ। ਮੈਂ ਕਿਹਾ ਉਹ ਅੰਕਲ ਜੀ, ਮੈਂ ਕਈ ਵਾਰੀ ਨਾ, ਮੈਂ ਕਿਹਾ ਮੈਂ ਨਾ ਹੁਣ ਬੋਲੀ ਹੋ ਗਈ, ਮੈਂ ਕਿਹਾ ਮੈਨੂੰ ਨਾ ਉੱਚਾ ਸੁਣਨ ਲੱਗ ਗਿਆ ਹੈ। ਕਹਿੰਦੇ ਹੋ ਜਾਂਦਾ ਕਈ ਵਾਰੀ। ਹਾਏ ਰੱਬਾ, ਮੈਨੂੰ ਨਾ ਹੁਣ ਅੰਕਲ ਜੀ ਚਲੇ ਵੀ ਗਏ, ਮੈਂ ਸਬਜ਼ੀ ਰੱਖ ਵੀ ਆਈ ਹਾਂ ਉੱਧਰ, ਅਤੇ ਮੈਨੂੰ ਨਾ ਹਾਲੇ ਤੱਕ ਨਾ ਇੰਨਾ ਹਾਸਾ ਆਈ ਜਾਂਦਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਮੈਂ ਨਾ ਇਕੱਲੀ ਬੈਠੀ ਇੱਧਰ ਕੰਮ ਕਰ ਰਹੀ ਸੀ ਹੈ ਨਾ, ਅਤੇ ਮੈਨੂੰ ਨਾ ਇਕੱਲੀ ਨੂੰ ਹਾਸਾ ਆਈ ਜਾਂਦਾ ਆ। ਮੈਂ ਕਿਹਾ ਯਾਰ ਮੇਰਾ ਵੀ ਨਾ ਬਸ ਸਰਿਆ ਹੀ ਪਿਆ ਆ, ਹੁਣੀ ਤਾਂ ਆਹ ਹਾਲ ਹੈ, ਹਾਲੇ ਤਾਂ ਬੁਢਾਪਾ ਨਹੀਂ ਆਇਆ ਹੈਗਾ। ਇਹ 'ਚ ਤੁਹਾਨੂੰ ਪਤਾ ਅੱਜ ਕੀ ਹੋਇਆ?
ਹਮ।
ਹਾਂ, ਅੰਕਲ ਤੋਂ ਸਬਜ਼ੀ ਲਿੱਤੀ ਨਾ ਮੈਂ, ਸਬਜ਼ੀ ਵਾਲੇ ਅੰਕਲ ਤੋਂ, ਅਤੇ ਉਹਨਾਂ ਨੇ ਨਾ ਜਦੋਂ ਸਬਜ਼ੀ ਲਿੱਤੀ, ਟਿੰਡੇ ਦੋ ਸਬਜ਼ੀਆਂ ਉਹਨਾਂ ਨੇ ਪਾ ਤੀਆਂ, ਅਤੇ ਤੀਜੀ ਸਬਜ਼ੀ ਜਦੋਂ ਮੈਂ ਲਿੱਤੀ ਨਾ, ਤਾਂ ਉਹ ਕਹਿੰਦੇ ਟਿੰਡੇ ਸੀਗੇ, ਕਹਿੰਦੇ ਬੱਕਰੇ ਪਾ ਦੇਵਾਂ। ਮੈਂ ਕਿਹਾ ਹੈਂ ਬੱਕਰੀ?
ਹਾਂ, ਮੈਂ ਵੀ ਕਿਹੜਾ ਸੁਣ ਰਹੀ ਸੀ।
ਮੈਂ ਕਿਹਾ ਬੱਕਰੀ, ਤੂੰ ਸੁਣ ਰਹੀ ਸੀ?
ਹਾਂ, ਮੈਂ ਵੀ ਨਹੀਂ ਸੁਣੀ।
ਤੈਨੂੰ ਹਾਸਾ ਨਹੀਂ ਆਇਆ ਹੈਗਾ?
ਆਹੋ।
ਕਹਿੰਦੇ ਮੈਨੂੰ ਖੁਦ ਨੂੰ ਇੰਨੀ ਸ਼ਰਮ ਜਿਹੀ ਫੀਲ ਹੋਈ। ਮੈਂ ਕਿਹਾ ਯਾਰ ਅੰਕਲ ਕੀ ਕਹਿਣਗੇ, ਇਹ ਨਾ ਸਾਡੇ ਵਰਗੇ ਬਜ਼ੁਰਗਾਂ ਨੇ ਤਾਂ ਬੋਲੇ ਹੋਣੇ ਹੋਣਾ ਜਾਂ ਨਿਆਣਿਆਂ ਦਾ ਆਹ ਹਾਲ ਹੈ।
ਹਾਂ।
ਮੈਨੂੰ ਨਾ ਹੁਣ ਇੱਕਦਮ ਯਾਦ ਆਇਆ, ਮੈਂ ਕਿਹਾ ਚਲੋ ਮੈਂ ਵੀਡੀਓ ਬਣਾਉਂਦੀ ਹਾਂ, ਨਾਲੇ ਮੈਂ ਤੁਹਾਨੂੰ ਦੱਸਦੀ ਹਾਂ। ਆਹ ਤਾਂ ਮੇਰਾ ਹਾਲ ਹੈ। ਕਈ ਵਾਰੀ ਨਾ, ਕਈ ਵਾਰੀ ਹੋ ਜਾਂਦਾ ਵੈਸੇ, ਮੈਨੂੰ ਲੱਗਦਾ ਸ਼ਾਇਦ ਸਭ ਨਾਲ ਹੀ ਇਹ ਚੀਜ਼ ਹੁੰਦੀ ਹੈ ਨਾ, ਅਤੇ ਕਹਿੰਦੇ ਕੋਈ ਹੁੰਦਾ ਕੁਛ ਅਗਲਾ ਅਤੇ ਸੁਣਦਾ ਕੁਛ ਹੈ। ਸੱਚੀ ਪਤਾ ਨਹੀਂ ਕੀ ਬਣਨਾ ਹੁਣੀ ਤਾਂ ਬੋਲੇ ਹੋ ਗਏ। ਇੰਨਾ ਮੈਨੂੰ ਹਾਸਾ ਆਈ ਜਾਂਦਾ ਨਾ ਆਪਣੇ ਆਪ ਨੂੰ ਯਾਦ ਕਰਕੇ, ਸੋਚ ਸੋਚ ਕੇ, ਮੈਂ ਕਿਹਾ ਯਾਰ ਅੰਕਲ ਜੀ ਕੀ ਸੋਚਦੇ ਹੋਣਗੇ।
ਹਾਂ।
ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ?
ਹਾਂ।
ਹਾਂਜੀ। ਨਹੀਂ, ਇਹ ਤਾਂ ਬਹੁਤ ਘੱਟ ਆ ਪੁੱਤ।
ਉਹੀ ਤਾਂ ਮੈਂ ਬੋਲ ਰਹੀ ਹੋਰ।
ਉਹਦੇ ਵਿੱਚ ਪਈ ਆ ਦਾ, ਉਧਰ ਦੂਸਰੀ ਕਿਚਨ 'ਚ ਪਈ ਆ। ਐਂਜਲ ਨੂੰ ਨਾ ਉਹ ਚੱਕਰ ਚੱਕਰ ਫੀਲ ਹੋ ਰਿਹਾ ਸੀ, ਰੈਸਟ ਕਰ ਰਹੀ ਕੱਲ੍ਹ ਦੀ ਨਾ, ਠੀਕ ਨਹੀਂ ਹੈਗੀ ਇਹ। ਮੈਂ ਕਿਹਾ ਹੁਣ ਤੂੰ ਉੱਠ ਬਈ, ਮੈਂ ਤਾਂ ਆਪ ਥੱਕੀ ਪਈ ਹਾਂ ਹੈ ਨਾ। ਅਸਲ ਵਿੱਚ ਅੱਜ ਕੰਮ ਬਹੁਤ ਹੋ ਗਏ। ਪਤਾ ਕੀ ਹੋ ਗਿਆ ਅੱਜ? ਹੋ ਗਿਆ ਮਿੱਟੀ, ਤੁਹਾਨੂੰ ਦੱਸਿਆ ਸੀ ਹੈ ਨਾ ਜਿਵੇਂ ਪਿਛਲੇ ਬਲੌਗ ਦੇ ਵਿੱਚ ਕਿ ਮਿੱਟੀ ਆਪਾਂ ਮੰਗਵਾਈ ਹੈ, ਮਿੱਟੀ ਲਿਆਂਦੀ ਹੈ ਨਾ, ਮਿੱਟੀ ਲਿਆਂਦੀ, ਖਾਦ ਲਿਆਂਦੀ ਹੈ। ਸੋ ਉਹ ਨਾ ਗੱਡੀ ਵਿੱਚ ਖਿਲਰੀ ਪਈ ਸੀ। ਇਹਨਾਂ ਨੇ ਜਾਣਾ ਸੀ ਮੋਗੇ, ਕੰਮ ਸੀ ਇਹਨਾਂ ਨੂੰ ਕੋਈ ਹੈ ਨਾ, ਅਤੇ ਨਾਲ ਕਿਸੇ ਨੇ ਜਾਣਾ ਸੀ। ਅਤੇ ਫਿਰ ਨਾ ਉਹ ਮਿੱਟੀ ਕੱਢੀ ਪਹਿਲਾਂ, ਮਿੱਟੀ ਕੱਢ ਕੇ ਨਾ ਫਿਰ ਮੈਂ ਕਿਹਾ ਯਾਰ ਇੰਨੀ ਭਾਰੀ ਮਿੱਟੀ ਕਿੱਥੇ ਲੈ ਕੇ ਜਾਵਾਂਗੇ ਉੱਪਰ ਹੈ ਨਾ। ਫਿਰ ਮੈਂ ਨਾ ਨੀਚੇ ਮਿੱਟੀ ਢੇਰੀ ਕਰਤੀ ਹੈ ਨਾ, ਅਤੇ ਨੀਚੇ ਮਿੱਟੀ ਢੇਰੀ ਕਰਤੀ ਅਤੇ ਫਿਰ ਗੱਡੀ ਵਿੱਚ ਸੀਗਾ ਬਹੁਤ ਖਲਾਰਾ। ਪਹਿਲਾਂ ਤਾਂ ਮਿੱਟੀ ਢੇਰੀ ਕਰਨ ਨੂੰ ਬੜਾ ਟਾਈਮ ਲੱਗ ਗਿਆ ਨਾ, ਅਤੇ ਅਸੀਂ ਦੋਨਾਂ ਨੇ ਬਹੁਤ ਔਖੀ ਕੀਤੀ ਕਿਉਂਕਿ ਥੈਲੇ ਭਾਰੇ ਸੀਗੇ, ਮਿੱਟੀ ਗਿੱਲੀ ਸੀਗੀ ਇੱਕ ਤਰ੍ਹਾਂ ਦੀ ਹੈ ਨਾ। ਅਤੇ ਕੀ ਕਹਿੰਦੇ ਹੁੰਦੇ ਆ, ਫਿਰ ਨਾ ਮੈਂ ਫਿਰ ਉਸ ਤੋਂ ਬਾਅਦ ਫਿਰ ਗੱਡੀ ਅੰਦਰੋਂ ਸਾਫ਼ ਕਰਨ ਨੂੰ ਮੇਰਾ ਬੜਾ ਟਾਈਮ ਲੱਗ ਗਿਆ। ਫਿਰ ਮੈਂ ਸਫਾਈਆਂ ਵਗੈਰਾ ਕੀਤੀਆਂ ਹੈ ਨਾ, ਅਤੇ ਕਿਚਨ ਦਾ ਕੰਮ ਤਾਂ ਚਲੋ ਮੇਰੇ ਨਿਬੜਿਆ ਹੀ ਹੋਇਆ ਸੀ, ਅਤੇ ਭਾਂਡੇ ਰਹਿੰਦੇ ਸੀ ਮੇਰੇ। ਹਾਂ, ਭਾਂਡੇ ਫਿਰ ਮੈਨੂੰ ਇੱਦਾਂ ਹੁੰਦਾ ਕਿ ਸਿੰਘ ਸਾਹਿਬ ਪ੍ਰਸ਼ਾਦਾ ਛਕ ਲੈਣ, ਮੈਂ ਫਿਰ ਹੀ ਭਾਂਡੇ ਸਾਫ਼ ਕਰਾਂ ਨਾ, ਕਿਉਂਕਿ ਇਹ ਲੇਟ ਛਕਦੇ ਨੇ ਪ੍ਰਸ਼ਾਦਾ। ਮੈਨੂੰ ਤਾਂ ਐਂ ਹੁੰਦਾ ਵੀ ਬੱਚਿਆਂ ਨੂੰ ਤੋਰ ਕੇ ਮੈਂ ਨਾਲ ਦੀ ਨਾਲ ਪ੍ਰਸ਼ਾਦਾ ਛਕ ਲੈਂਦੀ ਹੁੰਦੀ ਹਾਂ, ਨਾਸ਼ਤਾ ਮਤਲਬ ਕਿ ਹੈ ਨਾ।
ਤੇ ਫਿਰ ਮੈਂ ਥੱਕੀ ਹੋਈ ਸੀ, ਮੈਂ 12:30 ਵਜੇ ਵਿਹਲੀ ਹੋਈ ਕੰਮ ਕੁੰਮ ਕਰਕੇ, ਹੈ ਨਾ, ਕਿਉਂਕਿ ਵਿੱਚੇ ਮੈਨੂੰ ਇੱਧਰਲਾ ਹੋ ਗਿਆ, ਵਿੱਚ ਉੱਧਰਲਾ ਹੋ ਗਿਆ। ਤੇ ਫਿਰ ਹੁਣ ਨਾ ਮੇਰੀ ਬੱਸ ਹੋਈ ਪਈ ਆ। ਮੈਂ ਇਹਨੂੰ ਐਂਜਲ ਨੂੰ ਕਿਹਾ, ਮੈਂ ਐਂਜਲ ਹੁਣ ਤੂੰ ਰੈਸਟ ਕਰ ਰਹੀ, ਮੈਂ ਕਿਹਾ ਪੁੱਤ ਥੋੜ੍ਹਾ ਥੋੜ੍ਹਾ ਤੈਨੂੰ ਘਬਰਾਹਟ ਤਾਂ ਵੀ ਹੋਈ, ਥੋੜ੍ਹੀ ਜਿਹੀ ਨਾ ਫਰੈਸ਼ ਹਵਾ ਲੈ, ਤੂੰ ਬੁਟੀਕ ਦੇ ਵਿੱਚ ਬੈਠ ਆ ਕੇ ਇੱਧਰ। ਫਿਰ ਮੇਰੇ ਕੋਲ ਬੈਠੀ ਆ ਕੇ ਕਹਿੰਦੀ ਮੰਮਾ ਮੇਰੇ ਲਈ ਲਿਮਕਾ ਲਿਆਓ। ਮੈਂ ਕਿਹਾ ਲਿਮਕੇ ਨਾਲੋਂ ਬੈਟਰ ਕਿ ਨਿੰਬੂ ਲੱਤੇ ਮੈਂ ਹੁਣ, ਹੈ ਨਾ। ਮੈਂ ਤੂੰ ਨਾ ਨਿੰਬੂ ਖਤਮ ਹੋਏ ਸੀ ਪਹਿਲਾਂ, ਕੱਲ੍ਹ ਇਹਨੂੰ ਫਿਰ ਲਿਮਕਾ ਲੈ ਕੇ ਦਿੱਤਾ ਸੀਗਾ, ਹੈ ਨਾ। ਤੇ ਫਿਰ ਨਾ ਹੁਣ ਮੈਂ ਇਹਨੂੰ ਕਿਹਾ ਮੈਂ ਤੂੰ ਸਕੰਜਵੀ ਬਣਾ, ਸਕੰਜਵੀ ਬਣਾ, ਥੋੜ੍ਹਾ ਜਿਹਾ ਤੇਰੇ 'ਚ ਜਾਨ ਪ੍ਰਾਣ ਆਵੇ, ਹੈ ਨਾ, ਥੋੜ੍ਹਾ ਜਿਹਾ ਤੁਰੂਗੀ ਫਿਰੂਗੀ, ਥੋੜ੍ਹਾ ਜਿਹਾ ਅੱਛਾ ਫੀਲ ਹੋਊਗਾ, ਕਿਉਂਕਿ ਨਾ ਪੈ ਪੈ ਕੇ ਵੀ ਨਾ ਬੰਦਾ ਅੱਧਾ ਬਿਮਾਰ ਤਾਂ ਬੰਦਾ ਪੈ ਕੇ ਹੀ ਹੋ ਜਾਂਦਾ, ਹੈ ਨਾ। ਸੋ ਜੀ ਮੈਂ ਕਰ ਰਹੀ ਹਾਂ ਹੁਣ ਤੁਰਪਾਈ ਕਰ ਰਹੀ ਹਾਂ ਮੈਂ। ਅਤੇ ਕਈ ਵਾਰ ਆਪਾਂ ਬਾਹਰ ਤੁਰਪਾਈਆਂ ਦੇ ਦਿੰਦੇ, ਕਈ ਵਾਰੀ ਆਪ ਸਟਿਚ ਆਪ ਕਰ ਲੈਂਦੇ, ਹੈ ਨਾ। ਵੈਸੇ ਮੈਨੂੰ ਆਪ ਹੀ ਕੰਮ ਕਰਕੇ ਸੰਤੁਸ਼ਟੀ ਹੁੰਦੀ ਹੈ, ਕਿਉਂਕਿ ਨਾ ਮੈਨੂੰ ਬਾਹਰੋਂ ਵੀ ਜੇ ਸਲਵਾਰ ਵਗੈਰਾ ਸਟਿਚ ਕਰਵਾ ਲਈਏ ਜਾਂ ਫਿਰ ਤੁਰਪਾਈਆਂ ਵਗੈਰਾ ਬਾਹਰੋਂ ਕਰਵਾ ਲਈਏ, ਮੈਨੂੰ ਪਸੰਦ ਨਹੀਂ ਆਉਂਦੀ, ਕਿਉਂਕਿ ਨਾ ਫਾਹਾ ਜਿਹਾ ਵੱਢ ਦਿੰਦੇ ਆ, ਮੈਨੂੰ ਪਸੰਦ ਨਹੀਂ ਆਉਂਦੇ ਅਤੇ ਵਲ ਸਹੀ ਨਹੀਂ ਪਾਉਂਦੇ ਹੈਗੇ। ਫਿਰ ਲੈਂਥ ਵਗੈਰਾ ਦਾ ਥੋੜ੍ਹੀ ਜਿਹੀ ਅੱਗੇ ਨਾ ਅਸੀਂ ਸਵਾਈਆਂ ਸੀ ਬਾਹਰੋਂ ਸਲਵਾਰਾਂ, ਹੈ ਨਾ, ਅਤੇ ਮੈਨੂੰ ਨਹੀਂ ਪਸੰਦ ਆਈ। ਫਿਰ ਮੈਂ ਸਲਵਾਰਾਂ ਕਟਿੰਗ ਸਟਿਚਿੰਗ ਮੈਂ ਆਪ ਹੀ ਕਰਦੀ ਹਾਂ, ਹੈ ਨਾ, ਅਤੇ ਸ਼ਰਟਾਂ ਫਿਰ ਇਹ ਸਟਿਚ ਕਰ ਲੈਂਦੇ, ਕਈ ਵਾਰੀ ਮੈਂ ਸ਼ਰਟਾਂ ਵੀ ਸਟਿਚ ਕਰ ਲੈਂਦੀ ਹਾਂ। ਸੋ ਇੱਦਾਂ ਰਲ ਮਿਲ ਕੇ ਚਲੋ ਅਸੀਂ ਕੰਮ ਕਰ ਲੈਂਦੇ ਹਾਂ। ਤਾਂ ਮੈਂ ਕਿਹਾ ਕਿ ਚਲੋ ਮੈਂ ਜੀਵਨ ਨੂੰ ਲੈ ਕੇ ਆਉਣਾ ਸਕੂਲ ਤੋਂ, ਹੈ ਨਾ, ਟਾਈਮ ਉਹਦਾ ਹੋਣ ਵਾਲਾ ਆ, ਮੈਂ ਉਸ ਤੋਂ ਪਹਿਲਾਂ ਪਹਿਲਾਂ ਮੈਂ ਨਾ ਤਰਪਾਈ ਫਿਨਿਸ਼ ਕਰ ਦੇਵਾਂ ਅਤੇ ਫਿਰ ਜੀਵਨ ਲੈ ਕੇ ਆ ਕੇ ਫਿਰ ਹੀ ਪ੍ਰਸ਼ਾਦਾ ਬਣਾਉਂਗੀ। ਅਤੇ ਸੋ ਚਲੋ, ਹੈ ਨਾ, ਅਤੇ ਸਬਜ਼ੀ ਆਪਾਂ ਲੱਤੀ ਟਿੰਡੇ, ਟਿੰਡੇ ਲੱਤੇ, ਕਰੇਲੇ ਲੱਤੇ ਅਤੇ ਬਸ ਨਿੰਬੂ ਲੱਤੇ, ਹੈ ਨਾ। ਬਾਕੀ ਮੈਂ ਸਬਜ਼ੀ ਫੇਰ ਲੈਣਾ ਇਕੱਠੀ, ਕਾਹਨੂੰ ਲੈਣੇ ਪਹਿਲਾਂ ਹੀ ਇਕੱਠੀ, ਹੈ ਨਾ। ਅਤੇ ਬਾਕੀ ਚਲੋ ਠੀਕ ਹੈ ਗਾਇਜ਼, ਆਪਾਂ ਹੁਣ ਕਰ ਲਈ ਤਰਪਾਈ, ਹੈ ਨਾ। ਕੰਮ ਕਾਰ ਮੇਰੇ ਬਹੁਤ ਹੁੰਦੇ ਨੇ ਸਾਰੇ ਦਿਨ ਦੇ, ਹੈ ਨਾ, ਪਰ ਮੈਂ ਕੰਮ ਕਾਰ ਦਿਖਾ ਹੀ ਨਹੀਂ ਪਾਉਂਦੀ ਵੀਡੀਓ, ਮੇਰੇ ਤੋਂ ਬਲੌਗ ਬਣਦਾ ਹੀ ਨਹੀਂ ਹੈਗਾ ਕੰਮ ਕਾਰ ਵਾਲਾ, ਹੈ ਨਾ। ਕੰਮ ਕਰਨ ਤੋਂ ਬਾਅਦ ਮੈਂ ਵੀਡੀਓ ਬਣਾ ਲੈਂਦੀ ਹਾਂ, ਹੈ ਨਾ, ਵੀ ਆਹ ਕੰਮ ਹੋ ਗਿਆ, ਉਹ ਕੰਮ ਹੋ ਗਿਆ, ਪਰ ਕੰਮ ਕਰਦੇ ਨੂੰ ਵੀਡੀਓ ਬਣਾਉਣੀ ਬਹੁਤ ਔਖੀ ਲੱਗਦੀ, ਕਿਉਂਕਿ ਨਾ ਸਾਥ ਨਹੀਂ ਹੈਗਾ, ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ, ਹੈ ਨਾ। ਨਹੀਂ ਤਾਂ ਬੰਦਾ ਕੰਮ ਕਰਦਾ, ਚਲੋ ਦੂਜਾ ਬੰਦਾ ਕੈਮਰਾ ਚੱਕ ਕੇ ਆ ਜਾਂਦਾ ਅਤੇ ਵੀਡੀਓ ਬਣ ਜਾਂਦੀ ਵਧੀਆ। ਅਤੇ ਹੁਣ ਫਿਰ ਮੈਨੂੰ ਇਕੱਲੀ ਨੂੰ ਫਿਰ ਇੱਦਾਂ ਹੁੰਦਾ, ਮੈਂ ਕਿਹਾ ਜਿੰਨੇ ਨੂੰ ਮੈਂ ਕੈਮਰਾ ਵਗੈਰਾ ਸੈੱਟ ਕਰੂੰਗੀ, ਹੈ ਨਾ, ਅਤੇ ਫਿਰ ਉਨੇ ਨੂੰ ਤਾਂ ਮੇਰਾ ਕੰਮ ਹੋ ਜਾਊਗਾ। ਉਹਦੇ ਕਰਕੇ ਮੈਨੂੰ ਥੋੜ੍ਹੀ ਜਿਹੀ ਹੋ ਜਾਂਦੀ, ਪਰ ਮੈਂ ਆਪਣੀ ਰੂਟੀਨ ਦੇ ਬਲੋਗ ਲੈ ਕੇ ਆਉਂਗੀ, ਕਿਉਂਕਿ ਗੱਲਾਂ ਮਾਰ ਮਾਰ ਕੇ ਵੀ ਗੱਲਾਂ ਵੀ, ਹੈ ਨਾ, ਕੀ ਮਾਰਾਂਗੇ ਗੱਲਾਂ ਮਾਰ ਮਾਰਨ ਵਾਲੇ ਤਾਂ ਉਹਦਾ ਤਾਂ ਵੀਡੀਓ ਦਾ ਕੋਈ ਫਾਇਦਾ ਨਹੀਂ ਹੈਗਾ, ਹੈ ਨਾ। ਅਤੇ ਚਲੋ ਠੀਕ ਹੈ ਜੀ, ਹੈ ਨਾ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਮੇ। ਹਾਂਜੀ, ਅਤੇ ਆਹ ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਮਿੱਟੀ ਮੈਂ ਇੱਥੇ ਸੁੱਕਣੀ ਪਾਤੀ। ਅੱਜ ਵਿਹੜਾ ਵੀ ਆਪਣਾ ਖਾਲੀ ਆ। ਇੰਜ ਇਹਦੇ ਨਾਲ ਤਾਂ ਦੁਪੱਟਾ ਵਧੀਆ ਨਹੀਂ ਲੱਗਦਾ, ਹਨਾ, ਫਿਰ ਵਾਈਟ ਵਾਈਟ ਦੁਪੱਟਾ ਹੀ ਲੈ ਕੇ ਜਾਊਂਗੀ। ਸੋ ਅੱਜ ਵਿਹੜਾ ਵੀ ਆਪਣਾ ਖਾਲੀ ਹੈ, ਉਹ ਲੱਗਿਆ ਪਿਆ ਲੀਰਾਂ ਦਾ ਢੇਰ ਲਿਫਾਫਾ, ਅਤੇ ਅੱਜ ਪੋਰਚ ਆਪਣਾ ਖਾਲੀ ਹੈ। ਅਤੇ ਆਹ ਦੇਖੋ ਸਫਾਈ ਕੀਤੀ ਸੀ, ਪਰ ਲੇਕਿਨ ਕੂੜਾ ਕਰਕਟ ਆਈ ਜਾਂਦਾ ਹਵਾ ਦੇ ਨਾਲ, ਹੈ ਨਾ। ਅਤੇ ਸੋ ਇੱਧਰ ਫਿਰ ਮੈਂ ਨਾ ਆਹ ਰੱਖਤੀ ਮਿੱਟੀ, ਮਿੱਟੀ ਆ ਰਹੀ, ਮੈਂ ਕਿਹਾ ਚਲੋ ਸੁੱਕ ਜੂਗੀ ਨਾ, ਇਹ ਨਾ ਥੋੜ੍ਹੀ ਥੋੜ੍ਹੀ ਕਰਕੇ ਇਹਨੂੰ ਫਿਰ ਨਾ ਉੱਤੇ ਚੜ੍ਹਾ ਦਾਂਗੇ।
ਹੂੰ।
ਅਤੇ ਥੋੜ੍ਹੀ ਥੋੜ੍ਹਾ ਕਰਕੇ ਇਹਨੂੰ ਉੱਪਰ ਚੜਾਵਾਂਗੇ, ਕਿਉਂਕਿ ਗਿੱਲੀ ਚੜਾਉਣੀ ਨਾ ਉੱਪਰ ਬਹੁਤ ਜ਼ਿਆਦਾ ਔਖੀ ਹੁੰਦੀ। ਸੋ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਮੈਨੂੰ ਖੇਤ ਦੀ ਮਿੱਟੀ ਮਿਲ ਗਈ। ਸੋ thank you so much ਵੀਰ ਜੀ ਕਿ ਤੁਸੀਂ ਸਾਨੂੰ ਮਿੱਟੀ ਦਿੱਤੀ ਇੱਕ ਕਹਿਣ 'ਤੇ, ਇੱਕ ਵਾਰੀ ਕਹਿਣ 'ਤੇ, ਹੈ ਨਾ। ਅਤੇ ਹੈ ਨਾ ਮਿੱਟੀ ਇਹ ਆਪਣੇ ਆਈ ਹੈ ਸੋਹੀਆਂ ਤੋਂ, ਸੋਹੀਆਂ ਪਿੰਡ ਤੋਂ, ਹੈ ਨਾ। ਆਹ ਦੇਖੋ ਮੇਰੇ ਗੇਂਦੇ ਦੇਸੀ ਤਾਂ ਸੁੱਕ ਗਏ, ਪਤਾ ਨਹੀਂ ਕਿਉਂ ਗਰਮੀ ਦੇ ਵਿੱਚ ਆਹ ਹਾਲ ਹੋ ਜਾਂਦਾ ਨਾ। ਗੇਂਦੇ ਵਾਲੇ ਪਲਾਂਟ ਤਾਂ ਸਾਰੇ ਸੁੱਕ ਗਏ, ਜਿਵੇਂ ਕਹਿੰਦੇ ਸੀ ਪਨੀਰੀ ਹੈਗੀ ਹੈ ਨਾ। ਅਤੇ ਆਹ ਦੇਖੋ ਉਹ ਖੜ੍ਹਾ ਇੱਕ ਬਸ, ਬਾਕੀ ਸਾਰੇ ਸੁੱਕ ਗਏ। ਇਹਦੇ ਵਿੱਚ ਵੀ ਸੀਗੇ ਕਿੰਨੇ ਸਾਰੇ ਲਾਏ ਸੀ ਮੈਂ, ਬੰਚ ਜਿਹਾ ਸੀਗਾ ਪੂਰਾ, ਆਹ ਵੀ ਸੁੱਕ ਗਏ। ਐਲੋਵੇਰਾ ਠੀਕ ਹੈ ਅਤੇ ਆਹ ਵਾਲਾ ਪਲਾਂਟ ਠੀਕ ਹੈ, ਹੈ ਨਾ। ਅਤੇ ਇਹਦੇ ਪੱਤੇ ਪੁੱਤੇ ਝੜ ਗਏ ਬਹੁਤ, ਬਸ ਆਹ ਹਾਲ ਆ ਕੁਛ, ਹੈ ਨਾ। ਸੋ ਹਵਾ ਤਾਂ ਚੱਲਦੀ ਪਈ ਆ, ਦੇਖੋ ਬੱਦਲਵਾਈ ਵੀ ਹੈਗੀ ਵਿੱਚ ਹੀ, ਅਤੇ ਠੀਕ ਆ ਮੌਸਮ। ਗਰਮੀ ਤਾਂ ਹੈਗੀ, ਚਲੋ ਹੈਗੀ ਜਿਹੜੀ ਤਾਂ ਰਹਿਣੀ ਹੈ ਨਾ। ਸੋ ਬਾਹਰ ਕੁਛ ਇਸ ਤਰ੍ਹਾਂ ਦਾ ਮੌਸਮ ਹੈਗਾ। ਉਹ ਦੇਖੋ ਫਲਾਵਰਸ ਕਿੰਨੇ ਸੋਹਣੇ ਲੱਗਦੇ ਨੇ ਨਾ, ਵਾਈਟ ਔਰ ਪਿੰਕ। ਅਤੇ ਉਹ ਦੇਖੋ ਇਹਦੇ 'ਤੇ ਨਾ ਬਹੁਤ ਅੰਬੇ ਲੱਗੇ ਹੋਏ ਨੇ। ਆਹ ਵਾਲੇ ਅੰਬ ਦਾ ਦਰਖਤ ਹੈ ਇਹ, ਕਾਫੀ ਅੰਬੇ ਲੱਗੇ ਹੋਏ ਆ ਇੱਥੇ। ਪਰ ਲੇਕਿਨ ਮਜਾਲ ਹੈ ਜੇ ਹਨੇਰੀ ਚੱਲੇ ਕਦੇ ਅੰਬ ਗਿਰ ਜਾਵੇ ਥੱਲੇ, ਮਤਲਬ ਹੀ ਨਹੀਂ, ਕਦੇ ਨਹੀਂ ਕੋਈ ਵੀ ਅੰਬ ਨੀਚੇ ਗਿਰਦਾ ਹੈਗਾ, ਦੇਖ ਲਓ। ਨਹੀਂ ਤਾਂ ਅੰਬ ਨਹੀਂ ਝੜਦੇ ਨੇ, ਮਤਲਬ ਕਿ ਵੀ ਕਦੇ ਨਹੀਂ ਮੈਂ ਦੇਖਿਆ ਗਲੀ ਵਿੱਚ ਗਿਰਿਆ ਹੋਇਆ। ਅਤੇ ਹੈ ਨਾ ਇਹਨਾਂ ਦੇ ਘਰੇ ਨਾ ਦੋ ਅੰਬ ਲੱਗੇ ਹੋਏ ਨੇ, ਇੱਕ ਪਰਲੇ ਪਾਸੇ, ਉਹ ਤੁਹਾਨੂੰ ਦਿਖਣਾ ਨਹੀਂ ਹੈਗਾ, ਉੱਧਰਲੇ ਪਾਸੇ ਸ਼ਾਇਦ ਥੋੜ੍ਹਾ ਜਿਹਾ ਦੇਖੋ ਆਹ ਦਿੰਦਾ ਪਿਆ, ਹੈ ਨਾ। ਅਤੇ ਦੋ ਦਰਖਤ ਲੱਗੇ ਹੋਏ ਨੇ ਇਹਨਾਂ ਦੇ। ਪਹਿਲਾਂ ਇਹਨਾਂ ਦੇ ਲੀਚੀਆਂ ਦਾ ਪਲਾਂਟ ਵੀ ਸੀਗਾ, ਪਰ ਉਹਨਾਂ ਨੇ ਨਾ ਕਟਵਾ ਤਾ ਇੱਥੋਂ। ਬੜਾ ਵਧੀਆ ਸੀ। ਆਹ ਦੇਖੋ ਹਵਾ ਦਾ ਬੁੱਲਾ ਆਇਆ ਕਿੰਨਾ ਸੋਹਣਾ। ਆਹ ਦੇਖੋ ਕੁਦਰਤੀ ਹੈ ਨਾ, ਜਿਹੜੀਆਂ ਧਰਤੀ ਵਿੱਚ ਉੱਗੀਆਂ ਹੁੰਦੀਆਂ ਨੇ ਚੀਜ਼ਾਂ। ਆਹ ਦੇਖੋ ਆਹ ਗਲੋ, ਇਹ ਨਹੀਂ ਕਦੇ ਵੀ ਦੇਖ ਲਓ ਮੁਰਝਾਉਂਦੀ ਹੈਗੀ, ਜਿੰਨੀ ਮਰਜ਼ੀ ਧੁੱਪ ਹੋਵੇ, ਜਿੰਨਾ ਮਰਜ਼ੀ ਕੁਛ ਹੋਵੇ। ਉੱਦਾਂ ਜਿਹੜੇ ਆਪਾਂ ਉਹਦੇ ਵਿੱਚ ਗਮਲੇ ਵਿੱਚ ਲਗਾਉਂਦੇ, ਉਹ ਪੌਦੇ ਪਤਾ ਨਹੀਂ ਕਿਉਂ ਸੁੱਕ ਜਾਂਦੇ ਨੇ, ਹੈ ਨਾ। ਗਮਲੇ ਵਾਲੇ ਪੌਦੇ ਸੁੱਕ ਜਾਂਦੇ ਨੇ, ਪਰ ਜਿਹੜੇ ਜ਼ਮੀਨ ਵਾਲੇ ਉਹ ਫੇਰ ਵੀ ਸਹੀ ਰਹਿੰਦੇ ਨੇ। ਅਤੇ ਸੋ ਚਲੋ ਠੀਕ ਹੈ ਜੀ, ਬਹੁਤ ਗੱਲਾਂ ਮਾਰ ਲਈਆਂ। ਸਫਾਈ ਤਾਂ ਮੈਂ ਤੁਹਾਨੂੰ ਦਿਖਾਈ ਦਿੱਤੀ ਸੀ ਨਾ ਵੀ ਆਪਣੀ ਸਾਰੀ ਹੋ ਗਈ। ਅਤੇ ਸਬਜ਼ੀ ਆਪਾਂ ਆਹ ਲੱਤੀਆਂ ਨੇ, ਆ ਰਹੇ ਟਿੰਡੇ, ਛੋਟੇ ਛੋਟੇ ਟਿੰਡੇ ਨੇ ਵੈਸੇ ਜ਼ਿਆਦਾਤਰ ਤਾਂ ਛੋਟੇ ਛੋਟੇ ਟਿੰਡੇ ਲੱਤੇ ਨੇ। ਮੈਂ ਕਿਹਾ ਵੀ ਛੋਟੇ ਛੋਟੇ ਟਿੰਡੇ ਨਾ ਬਣਾਉਣੇ ਵਧੀਆ ਰਹਿੰਦੇ ਨੇ ਨਾ, ਅਤੇ ਵਿੱਚ ਕੋਈ ਇੱਕ ਅੱਧਾ ਹੋਊਗਾ ਵੱਡਾ। ਸੋ ਇਹ ਹੈਗੇ ਨਿੰਬੂ, ਇਹ ਹੈ ਹਮਾਰੇ ਕਰੇਲੇ ਔਰ ਇਹ ਪੜਾ ਹੈ ਹਮਾਰਾ ਤਰਬੂਜ। ਹਾਂਜੀ, ਸੋ ਐਂਜਲ ਬਣਾਉਣ ਲੱਗਿਆ ਹੋਇਆ ਨਿੰਬੂ ਪਾਣੀ। ਬੁਰੀ ਹਾਲਤ ਹੋਈ ਵੀ ਅੱਜ ਇਹਨੇ ਸਕੂਲ ਤੋਂ ਛੁੱਟੀ ਕੀਤੀ ਹੈ, ਸਕੂਲ ਤੋਂ ਨਹੀਂ ਟਿਊਸ਼ਨ ਤੋਂ ਛੁੱਟੀ ਕੀਤੀ ਹੈ। ਤੇ ਚਲੋ ਇਹਨੂੰ ਨਿੰਬੂ ਪਾਣੀ ਬਣਾ ਦਿੰਦੇ ਆਪਾਂ। ਹਾਂ ਚੱਲਦੇ ਉੱਧਰ। ਹਾਂਜੀ, ਕੋਈ ਨਾ ਪੁੱਤ, ਹੋ ਜੂ ਹੌਲੀ ਹੌਲੀ ਫਰਕ ਪੈ ਜਾਊਗਾ, ਹੁਣ ਕੀ ਕਰੀਏ। ਮੈਂ ਜੀਵਨ ਨੂੰ ਲੈਣ ਭੇਜਿਆ ਇੱਧਰ ਸਮਾਨ, ਥੋੜ੍ਹਾ ਜਿਹਾ ਕੁਛ ਲੈਣਾ ਸੀਗਾ। ਤੇ ਬੱਚਿਆਂ ਨੂੰ ਇੱਦਾਂ ਹੀ ਪਤਾ ਲੱਗਦਾ ਦੁਕਾਨਦਾਰੀ ਹੈ ਨਾ, ਸਮਾਨ ਲੈਣ ਦਾ ਬੱਚੇ 'ਚ ਕੌਨਫੀਡੈਂਸ ਆਉਂਦਾ ਆ। ਸੋ ਜੀਵਨ ਇੰਨਾ ਕੰਮ ਕਰ ਦਿੰਦਾ ਆ। ਰਸਤੇ ਵਿੱਚ ਅਸੀਂ ਰੁਕੇ ਸੀਗੇ ਅਤੇ ਜੀਵਨ ਦੇ ਸਕੂਲ ਤੋਂ ਆਉਂਦੇ ਹੋਏ, ਅਤੇ ਮੈਂ ਕਿਹਾ ਚਲੋ ਆਪਾਂ ਜਾਂਦੇ ਹੋਏ ਰਸਤੇ ਵਿੱਚ ਲੈ ਚੱਲਦੇ ਹਾਂ ਨਾ। ਸੋ ਆ ਗਿਆ ਜੀਵਨ।
ਮੈਂ ਟੈਂਦਾ ਟੈਂਦਾ ਹੈ ਟੈਂਦਾ।
ਲੈਣੀ ਸੀ Maggie, ਬੱਚੇ ਕਹਿੰਦੇ ਕਿ Maggie ਖਾਣੀ ਹੈ, ਤਾਂ ਕਰਕੇ ਵੀ Maggie ਮੂਗੀ ਅਸੀਂ ਘਰੇ ਲਿਆ ਕੇ ਰੱਖਦੇ ਹੈਗੇ। ਤੇ ਤਾਂ ਕਰਕੇ ਫਿਰ ਨਾ ਮੈਂ ਕਿਹਾ ਚਲੋ ਜਾਂਦੇ ਹੋਏ ਰਸਤੇ ਵਿੱਚ ਲੈ ਚੱਲਦੇ ਹਾਂ ਨਾ, ਕਿਉਂਕਿ ਜੇ ਲੈ ਕੇ ਯਾਰ ਲੈ ਆਓ ਨਾ ਇਕੱਠੀ, ਤੇ ਫਿਰ ਬੱਚੇ ਫਿਰ ਐਂ ਹੁੰਦਾ ਕਹਿ ਲਓ ਵੀ ਜਿਵੇਂ ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ ਹੈਗਾ ਹੈ ਨਾ, ਉਹ ਵਾਲਾ ਕੰਮ ਹੋ ਜਾਂਦਾ ਹੈ। ਫਿਰ ਬੱਚਿਆਂ ਨੂੰ ਇੱਦਾਂ ਹੁੰਦਾ ਕਿ ਬਸ ਖਤਮ ਕਰ ਦਿਓ। ਤੇ ਤਾਂ ਕਰਕੇ ਨਾ ਅਸੀਂ ਬੱਚਿਆਂ ਨੂੰ ਅਸੀਂ ਡੇਲੀ ਡੇਲੀ ਨਹੀਂ ਖਵਾਉਂਦੇ ਹੈਗੇ, ਤੇ ਹੋਇਆ ਮਹੀਨੇ 'ਚੋਂ ਇੱਕ ਅੱਧੀ ਵਾਰੀ ਖਾ ਲਈ ਬੱਚਿਆਂ ਨੇ ਖਾ ਲਈ। ਨਹੀਂ ਨਹੀਂ, ਕਿੰਨਾ ਖੁਸ਼ ਹੋ ਗਿਆ ਦੇਖੋ, ਕਿੰਨਾ ਖੁਸ਼ ਹੋ ਗਿਆ ਲੈ ਕੇ। ਚੱਲ ਆ ਜਾ ਚਲੀਏ।
ਅੱਜ ਪੂਰੇ 5 ਪੈਕੇਟ ਖਾਵਾਂਗੇ।
ਅੱਛਾ ਠੀਕ ਹੈ, ਠੀਕ ਚੱਲ ਠੀਕ ਹੈ।
5 ਨਹੀਂ, 4 ਨਹੀਂ।
ਸੋ ਚਲੋ ਜੀ ਚੱਲਦੇ ਆਪਾਂ ਘਰ ਨੂੰ, ਘਰ ਜਾ ਕੇ ਮਿਲਦੇ।
ਵੀਡੀਓ ਬਣਾ ਕੇ ਕਰਨੀ। ਮੈਂ ਰਸਤੇ 'ਚ ਬਣਾਉਂਗਾ ਵੀਡੀਓ।
ਉਤਰੀ ਦੀ ਉਤਰੀ ਦੀ। ਟਾਈਮ ਵੈਸੇ 7:20 ਹੋ ਗਏ, ਲਾਈਟ ਚਲੇ ਗਈ। ਗਾਇਜ਼ ਤੂਫਾਨ ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਆਵਾਜ਼ਾਂ ਆ ਰਹੀਆਂ, ਇੱਧਰ ਉੱਧਰ ਚੀਜ਼ਾਂ ਗਿਰਨ ਦੀਆਂ, ਤੇ ਇੰਨੀ ਜ਼ਿਆਦਾ ਗੂੰਜ ਕਰਦਾ ਪਿਆ, ਬਹੁਤ ਹੀ ਜ਼ਿਆਦਾ ਆ।
ਮੈਂ ਚਲੋ ਅੰਦਰ ਆਓ।
ਹੇ ਵਾਹਿਗੁਰੂ ਵਾਹਿਗੁਰੂ। ਹਨੇਰੀ ਦੀ ਆਵਾਜ਼ ਸੁਣੋ, ਹਲੇ ਬਹੁਤ ਜ਼ਿਆਦਾ ਆ। ਮੈਂ ਨਾ ਲੌਕ ਕਰਤਾ, ਹਲੇ ਵੀ ਬਹੁਤ ਜ਼ਿਆਦਾ ਹਨੇਰੀ ਹੈ। ਤੇ ਇੱਥੇ ਤਾਂ ਮੈਂ ਝਾੜੂ ਮਾਰਦਾ ਸੀ ਲੋਬੀ 'ਚ ਕਿਚ ਕਿਚ ਹੁੰਦਾ ਸੀਗਾ ਹੈ ਨਾ।
ਮੈਂ ਲਾਤਾ।
ਆਹ ਦੇਖੋ ਕੂੜਾ ਹੈ ਨਾ, ਤੇ ਬਾਹਰ ਵੀ ਇਹੀ ਹਾਲ ਹੈ।
ਮੈਂ ਗਲਤੀ ਤਰ੍ਹਾਂ ਲਾਇਆ।
ਤੇ ਨਾ ਮਤਲਬ ਕਿ ਵੀ ਚਲੋ ਇਹ ਵੀ ਆ ਗਏ ਸੀਗੇ। ਹੁਣ ਤੁਸੀਂ ਟਾਈਮ ਦੇਖ ਲਓ ਵੀ 9 ਵੱਜ ਚੱਲੇ, 9 ਵਜੇ ਨੂੰ ਸਿਰਫ 10 ਮਿੰਟ ਰਹਿੰਦੇ ਨੇ, ਤੇ ਹਨੇਰੀ ਚੱਲ ਰਹੀ ਹੈ 7:15 ਵਜੇ ਦੀ, 7:15 7:30।
ਮੈਂ ਲੱਗੇ ਮੇਰਾ ਮਤਲਬ ਕਿ ਤੁਸੀਂ ਉਧਰੋਂ ਲਾਤਾ, ਮੈਂ ਬਸ ਇਕੱਠਾ ਕਰਤਾ।
ਫੋਨ ਆ ਰਿਹਾ ਕਿਸੇ ਦਾ। ਮਿੱਟੀ ਮੈਂ ਇੱਥੇ ਢੱਕਤੀ ਹੈ, ਮਿੱਟੀ ਵੈਸੇ ਗਿੱਲੀ ਹੋ ਗਈ ਹੈ ਫੇਰ ਤੋਂ ਦੁਬਾਰਾ ਤੋਂ। ਵੈਸੇ ਸੁੱਕੀ ਤਾਂ ਹੈਗੀ ਨਹੀਂ ਸੀ ਕਿਉਂਕਿ ਧੁੱਪ ਚੰਗੀ ਤਰ੍ਹਾਂ ਲੱਗੀ ਨਹੀਂ ਹੈਗੀ। ਤੇ ਪਰ ਮੈਂ ਹੁਣ ਨਾ ਇੱਥੇ ਆ ਥੈਲੇ ਪਾ ਕੇ ਨਾ ਉੱਤੋਂ ਦੀ ਆ ਮੈਟ ਰੱਖਤਾ, ਮੈਟ ਭਾਰਾ ਆ ਇਹ, ਤੇ ਹੁਣ ਉੱਡੂਗਾ ਨਹੀਂ ਵੈਸੇ। ਹੁਣ ਹਵਾ ਘੱਟ ਚੱਲਦੀ ਪਈ ਹੈ, ਘੱਟ ਗਈ ਵੈਸੇ ਹੁਣ ਹਵਾ ਪਹਿਲਾਂ ਨਾਲੋਂ, ਤੇ ਪਰ ਬਾਰਿਸ਼ ਹੋ ਰਹੀ ਹੈ। ਸੋ ਚਲੋ ਦੇਖਦੇ ਹਾਂ ਕੀ ਬਣਦਾ ਹੈ ਨਾ। ਕਿਤੇ ਤਾਂ ਮੈਂ ਮਿੱਟੀ ਸੁਕਾਉਣ ਵਾਸਤੇ ਪਾਈ ਸੀ, ਪਰ ਇਹ ਉਲਟਾ ਹੀ ਹੋਇਆ, ਗਿੱਲੀ ਹੋ ਗਈ ਹੈ ਨਾ। ਜੋ ਸੋਚਿਆ ਸੀ ਉਹ ਤੋਂ ਉਲਟਾ ਹੀ ਹੋ ਗਿਆ। ਸੋ ਚਲੋ ਠੀਕ ਹੈ ਜੀ, ਮਿਲਦੇ ਨੈਕਸਟ Vlog ਦੇ ਵਿੱਚ। ਤਦ ਤੱਕ ਲਈ ਪਿਆਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਰੱਖਿਓ ਆਪਣਾ।